ਇੱਕ ਨਿੱਜੀ ਚੈਨਲ ਨੂੰ ਇੰਟਰਵਿਊ ਦਿੰਦੇ ਹੋਏ ਰੋਬਿਟ ਖੇਮਕਰਨ ਨੇ ਕ੍ਰਿਸਚੀਅਨ ਲੀਡਰਾਂ ਦੇ ਧਾਰਮਿਕ ਗੁਰੂਆਂ ਪ੍ਰਤੀ ਵਤੀਰੇ ਦੇ ਭੁਲੇਖੇ ਕੀਤੇ ਦੂਰ। ਆਓ ਸੁਣਦੇ ਹਾਂ ਕੀ ਕਿਹਾ ਉਹਨਾਂ ਨੇ।
ਲੋਕਾਂ ਦਾ ਜਿਵੇਂ ਹੁਣ ਪਾਸਟਰਸ ਨੂੰ ਉਹ ਥ੍ਰੈਟ ਮੰਨਦੇ ਆ ਵੀ ਕ੍ਰਿਸਚੀਅਨ ਲੀਡਰਸ਼ਿਪ ਲਈ ਉਹ ਲੋਕ ਜਿਹੜੇ ਆ ਥ੍ਰੈਟ ਮੰਨਦੇ ਜਾ ਰਹੇ ਆ ਵੀ ਸ਼ਾਇਦ ਕ੍ਰਿਸਚੀਅਨ ਲੀਡਰਸ਼ਿਪ ਨੂੰ ਖਤਮ ਕਰ ਦੇਣ, ਕਿਉਂਕਿ ਇਹ ਤਾਂ ਆਪ ਹੀ ਲੀਡਰ ਬਣ ਕੇ ਆਉਣ ਲੱਗੇ ਹੋਣ।
ਅਸੀਂ ਬਾਈਬਲ ਦੇ ਲੋਕ ਹਾਂ। ਕੀ ਸਾਨੂੰ ਕਦੀ ਲੱਗਦਾ ਹੈ ਕਿ ਸੈਮੂਅਲ ਜਿਹੜਾ ਹੈ ਉਹ ਦਾਊਦ ਦਾ ਵਿਰੋਧੀ ਹੋ ਸਕਦਾ ਹੈ? ਕੀ ਸਾਨੂੰ ਲੱਗਦਾ ਹੈ ਕਿ ਦਾਊਦ ਦੇ ਲਈ ਸੈਮੂਅਲ ਇੱਕ ਥ੍ਰੈਟ ਹੋ ਸਕਦਾ ਹੈ? ਜਦੋਂ ਅਸੀਂ ਬਾਈਬਲ ਨੂੰ ਚੰਗੀ ਤਰ੍ਹਾਂ ਪੜ੍ਹਦੇ ਹਾਂ ਤੇ ਉੱਥੇ ਸਾਫ਼-ਸਾਫ਼ ਲਿਖਿਆ ਹੈ ਕਿ ਸ਼ਾਉਲ ਜਿਹੜਾ ਹੈ ਉਹ ਦਾਊਦ ਦਾ ਵੈਰੀ ਬਣ ਜਾਂਦਾ ਹੈ ਜਦੋਂ ਦਾਊਦ ਤਰੱਕੀ ਕਰਦਾ ਹੈ। ਸ਼ਾਉਲ ਜਿਹੜਾ ਹੈ ਉਹਨੂੰ ਮਾਰਨਾ ਚਾਹੁੰਦਾ ਹੈ। ਸ਼ਾਉਲ ਨੂੰ ਦਾਊਦ ਤੋਂ, ਜਿਵੇਂ ਕਹਿੰਦੇ ਆ, ਜੈਲਸੀ ਹੋਣੀ ਸ਼ੁਰੂ ਹੋ ਜਾਂਦੀ ਹੈ। ਪਰ ਕਿਤੇ ਅਸੀਂ ਪੜ੍ਹਿਆ ਕਦੀ ਕਿ ਸੈਮੂਅਲ ਨੂੰ ਜਿਹੜਾ ਹੈ ਉਹ ਦਾਊਦ ਤੋਂ ਜੈਲਸੀ ਹੋਣੀ ਸ਼ੁਰੂ ਹੋ ਗਈ? ਕੀ ਸਾਨੂੰ ਲੱਗਦਾ ਹੈ ਕਿ ਸੈਮੂਅਲ ਜਿਹੜਾ ਹੈ ਦਾਊਦ ਦਾ ਨੁਕਸਾਨ ਕਰ ਸਕਦਾ ਹੈ? ਮੈਂ ਤਾਂ ਇਹ ਜਿੰਨੇ ਵੀ ਸਾਡੇ ਪੋਲੀਟੀਸ਼ੀਅਨ ਨੇ, ਕ੍ਰਿਸਚੀਅਨ ਪੋਲੀਟੀਸ਼ੀਅਨ ਨੇ, ਉਹਨਾਂ ਨੂੰ ਇਹ ਸਲਾਹ ਦੇਣਾ ਚਾਹੂੰਗਾ ਕਿ ਜੇਕਰ ਤੁਸੀਂ ਬਚ-ਬਚ ਕੇ ਚੱਲਣਾ ਹੈ ਤੇ ਸ਼ਾਉਲ ਵਾਲੇ ਆਤਮਾ ਤੋਂ ਬਚ ਕੇ ਚੱਲੋ। ਕਹਿਣ ਦਾ ਭਾਵ ਕਿ ਤੁਹਾਡੇ ਜਿਹੜੇ ਵਿਰੋਧੀ ਨੇ ਉਹ ਤੁਹਾਡੀ ਫੀਲਡ ਦੇ ਲੋਕ ਹੀ ਨੇ। ਪਾਸਟਰ ਜਿਹੜੇ ਨੇ ਉਹ ਤੁਹਾਡੇ ਵਿਰੋਧੀ ਨਹੀਂਗੇ। ਪਾਸਟਰਾਂ ਨੇ ਤੁਹਾਨੂੰ ਹੱਥੀਂ ਛਾਵਾਂ ਕਰਕੇ ਤੁਹਾਨੂੰ ਇੱਥੋਂ ਤੱਕ ਪਹੁੰਚਾਇਆ ਹੈ। ਕਿਸੇ ਵੀ ਪੋਲੀਟੀਕਲ ਪਾਰਟੀ ਦੇ ਸਾਹਮਣੇ ਤੁਸੀਂ ਉਹਨਾਂ ਨੂੰ ਖੜਾ ਕਰ ਦਿੱਤਾ ਤੇ ਉਹਨਾਂ ਨੇ ਤੁਹਾਨੂੰ ਆਪਣੇ ਬੱਚਿਆਂ ਵਾਂਗੂ ਟਰੀਟ ਕੀਤਾ ਹੈ। ਉਹਨਾਂ ਨੇ ਤੁਹਾਨੂੰ ਆਪਣੇ ਭਰਾਵਾਂ ਵਾਂਗੂ ਟਰੀਟ ਕੀਤਾ ਕਿ ਨਹੀਂ ਜੀ, ਇਹ ਸਾਡੇ ਲੋਕ ਨੇ। ਜੇਕਰ ਤੁਸੀਂ ਇਹਨਾਂ ਨੂੰ ਕੋਈ ਪੋਜੀਸ਼ਨ ਦੇਣੀ ਤੇ ਕਦੀ ਤੁਸੀਂ ਵੇਖਿਆ ਕਦੀ ਕਿ ਕਿਸੇ ਪਾਸਟਰ ਨੇ ਮਨਾ ਕਰ ਦਿੱਤਾ ਕਿ ਨਹੀਂ ਜੀ, ਇਹਨੂੰ ਕੋਈ ਪੋਜੀਸ਼ਨ ਨਹੀਂ ਦੇਣੀ? ਹਰ ਪਾਸਬਾਨ ਨੇ ਇਹੀ ਕਿਹਾ ਕਿ ਨਹੀਂ ਜੀ, ਇਹ ਸਾਡਾ ਭਰਾ ਹੈ, ਇਹਨੂੰ ਤੁਸੀਂ ਕੋਈ ਅਹੁਦਾ ਦੇ ਦਿਓ।
ਬਿਲਕੁਲ।
ਤੇ ਅਸੀਂ ਇਸ ਪਲੇਟਫਾਰਮ ਦੇ ਮਾਧਿਅਮ ਦੇ ਰਾਹੀਂ ਆਪਣੇ ਲੋਕਾਂ ਨੂੰ ਇਹੀ ਕਹਿਣਾ ਚਾਹਾਂਗੇ ਕਿ ਪਾਸਬਾਨ ਜਿਹੜੇ ਲੋਕ ਨੇ ਉਹ ਕ੍ਰਿਸਚੀਅਨ ਪੋਲੀਟੀਸ਼ੀਅਨ ਦੇ ਵਿਰੋਧੀ ਨਹੀਂਗੇ, ਉਹ ਉਹਨਾਂ ਦੇ ਵੈਰੀ।